ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿੰਡਾਂ ਦੇ ਵਿੱਚ ਅਸੀਂ ਧਾਰਮਿਕ ਕੈਂਪ ਜਿਹੜੇ ਗੁਰਮਤਿ ਕੈਂਪ ਲਾਈਦੇ ਆ, ਤੇ ਬਹੁਤ ਸਾਰੇ ਸੱਜਣ ਮਿੱਤਰ ਨੇ, ਉਹਨਾਂ ਦੇ ਸੋਸ਼ਲ ਮੀਡੀਆ ਤੇ ਸਾਨੂੰ ਸਵਾਲ ਆਉਂਦੇ ਨੇ ਕਿ ਤੁਹਾਡਾ ਜਿਹੜਾ ਇਹ ਗੁਰਮਤਿ ਕੈਂਪ ਹੁੰਦਾ ਏ, ਇਹਦੇ ਵਿੱਚ ਤੁਸੀਂ ਕੀ ਸਿਲੇਬਸ ਰੱਖਦੇ ਹੋ, ਕਿਹੜੇ-ਕਿਹੜੇ ਇਵੈਂਟ ਕਰਾਉਂਦੇ ਹੋ, ਕੀ ਕੀ ਕੁਝ ਕਰਾਉਂਦੇ ਹੋ, ਇੱਕ ਤੁਸੀਂ ਸਲਾਈਡ ਸ਼ੋਅ ਕਰਦੇ ਹੋ ਜਾਂ ਹੋਰ ਗੁਰਮਤਿ ਐਕਟੀਵਿਟੀਆਂ ਨੇ ਜਿਹੜੀਆਂ, ਉਹ ਤੁਸੀਂ ਕੀ ਕੀ ਕਰਦੇ ਹੋ। ਇਸ ਤੋਂ ਇਲਾਵਾ ਉਹ ਇਹ ਵੀ ਕਈ ਵਾਰੀ ਸਵਾਲ ਕਰ ਦਿੰਦੇ ਨੇ ਕਿ ਇਹ ਕੈਂਪ ਕਿਹੜੇ ਸਮੇਂ 'ਚ ਲਾਏ ਜਾ ਸਕਦੇ ਆ, ਉਹਨਾਂ ਦਾ ਸਮਾਂ ਕੀ ਹੈ, ਜਾਂ ਉਹ ਕਹਿੰਦੇ ਆ ਕਿ ਜਿਵੇਂ ਇਕੱਲੀਆਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਨੇ ਤਾਂ ਕੀ ਇਕੱਲੀਆਂ ਜੂਨ ਦੀਆਂ ਛੁੱਟੀਆਂ 'ਚ ਲਾਏ ਜਾ ਸਕਦੇ ਆ, ਜਾਂ ਜਿਵੇਂ ਠੰਡ ਦੀਆਂ ਛੁੱਟੀਆਂ ਹੁੰਦੀਆਂ ਨੇ ਉਦੋਂ ਲਾਏ ਜਾ ਸਕਦੇ। ਮਤਲਬ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਸੋਸ਼ਲ ਮੀਡੀਆ ਤੇ ਸਾਡੇ ਨਾਲ ਕੀਤੇ ਜਾਂਦੇ ਆ, ਤਾਂ ਉਹਨਾਂ ਦੇ ਬਾਬਤ ਜਿਹੜਾ ਆ ਇਹ ਇੱਕ ਛੋਟੀ ਜਿਹੀ ਵੀਡੀਓ ਰਾਹੀਂ ਤੁਹਾਨੂੰ ਦੱਸ ਰਹੇ ਹਾਂ ਕਿ ਅਸੀਂ ਗੁਰਮਤਿ ਕੈਂਪ ਦੇ ਵਿੱਚ ਸਾਡਾ ਕੀ ਸਿਲੇਬਸ ਹੁੰਦਾ ਆ ਤੇ ਅਸੀਂ ਕੀ ਕੀ ਕੁਝ ਕਰਦੇ ਆ ਤੇ ਕੀ ਕੀ ਐਕਟੀਵਿਟੀਆਂ ਨੇ ਤੇ ਕੌਣ-ਕੌਣ ਇਸ ਕੈਂਪ ਨੂੰ ਲਾ ਸਕਦਾ। ਸਾਰੇ ਹੀ ਵੈਸੇ ਤਾਂ ਅਸੀਂ ਜਿੰਨੇ ਵੀ ਗੁਰਸਿੱਖ ਹੈਗੇ ਆ, ਉਹ ਵੀਰ ਆਪਣੀ ਪੱਧਰ ਤੇ ਆਪਣੇ ਪਿੰਡ ਦੇ ਵਿੱਚ ਇਹ ਕੈਂਪ ਨੂੰ ਜਿਹੜਾ ਲਾ ਸਕਦੇ ਆ। ਤੇ ਇਹਦਾ ਕੀ ਸਿਲੇਬਸ ਹੁੰਦਾ ਏ, ਕਿਹੜੀਆਂ ਕਿਤਾਬਾਂ ਹੁੰਦੀਆਂ ਨੇ, ਕੀ ਕੀ ਕੁਝ ਹੁੰਦਾ ਏ, ਉਹਦੇ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦੇ ਆ। ਜਿੱਦਾਂ ਇੱਕ ਕਿਤਾਬ ਹੈ, ਇਹ ਕਿਤਾਬ ਹੈ ਆਓ ਗੁਰ ਇਤਿਹਾਸ ਜਾਣੀਏ, ਸੰਖੇਪ ਸਵਾਲ ਜਵਾਬ, ਸਤਬੀਰ ਸਿੰਘ ਦੀ ਲਿਖੀ ਹੋਈ ਹੈ। ਇਹ ਧਰਮ ਪ੍ਰਚਾਰ ਕਮੇਟੀ ਸ਼੍ਰੀ ਅੰਮ੍ਰਿਤਸਰ ਦੇ ਵੱਲੋਂ ਭੇਟਾ ਰਹਿਤ ਕਿਤਾਬ ਹੈ। ਇਸ ਕਿਤਾਬ ਦੇ ਵਿੱਚ ਕੀ ਹੈਗਾ ਕਿ ਪਹਿਲੀਆਂ 11 ਪਾਤਸ਼ਾਹੀਆਂ ਦੇ ਨਾਲ ਨਾਲ ਅਖੀਰ ਤੇ ਸਿੱਖ ਰਹਿਤ ਮਰਿਆਦਾ ਤੇ ਹੋਰ ਸਵਾਲ ਜਵਾਬ ਇਹਦੇ ਵਿੱਚ ਲਿਖੇ ਨੇ। ਇਸ ਕਿਤਾਬ ਦੇ ਵਿੱਚ ਜਿੱਦਾਂ ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ 25 ਸਵਾਲ ਨੇ, ਇਸੇ ਤਰ੍ਹਾਂ ਬਾਕੀ ਪਾਤਸ਼ਾਹੀਆਂ ਦੇ ਨਾਲ ਜਿਹੜਾ ਆ ਉਹ ਸਾਡੇ ਸਵਾਲ ਜਵਾਬ ਜਿਹੜੇ ਰਹਿੰਦੇ ਆ, ਇਹ ਸਾਡਾ ਇੱਕ ਸਿਲੇਬਸ ਬਣ ਜਾਂਦਾ ਹੈ। ਜੇ ਅਸੀਂ 10 ਦਿਨਾਂ ਦਾ ਕੈਂਪ ਲਾਉਣੇ ਆ ਤੇ ਹਰੇਕ ਦਿਨ ਵਿੱਚ ਅਸੀਂ ਬੱਚਿਆਂ ਨੂੰ ਇਹ ਸਵਾਲ ਜਵਾਬ ਤੇ ਉਹਨਾਂ ਦੀ ਨਾਲ ਵਿਖਿਆਨ ਕਰਦੇ ਆ, ਗੁਰੂ ਸਾਹਿਬਾਨ ਦੀਆਂ ਇਤਿਹਾਸਕ ਸਾਖੀਆਂ ਗੱਲਾਂ ਜਿਹੜੀਆਂ ਨੇ ਉਹ ਬੱਚਿਆਂ ਨਾਲ ਸਾਂਝੀਆਂ ਕਰਦੇ ਆ। ਅਖੀਰ ਤੇ ਜਦੋਂ ਸਾਡਾ ਕੈਂਪ ਸਮਾਪਤ ਹੁੰਦਾ ਏ, ਉਸ ਕੈਂਪ ਦੇ ਵਿੱਚ ਫਿਰ ਅਸੀਂ ਕੀ ਕਰਦੇ ਹਾਂ ਕਿ ਇਸ ਕਿਤਾਬ ਦੇ ਵਿੱਚੋਂ ਹੀ ਇੱਕ ਬੱਚਿਆਂ ਦਾ ਕੰਪੀਟੀਸ਼ਨ ਰੱਖਦੇ ਹਾਂ, ਗੁਰਮਤਿ ਪ੍ਰਸ਼ਨੋੱਤਰੀ ਮੁਕਾਬਲਾ। ਇਹਨਾਂ ਸਵਾਲ ਜਵਾਬ ਦੇ ਵਿੱਚੋਂ ਹੀ ਫਿਰ ਬੱਚਿਆਂ ਦੇ ਸਾਹਮਣੇ, ਸਾਰੀ ਸੰਗਤ ਦੇ ਸਾਹਮਣੇ ਜਿਹੜੇ ਸਾਰੇ ਉਹ ਸਵਾਲ ਜਵਾਬ ਕੀਤੇ ਜਾਂਦੇ ਨੇ ਤੇ ਫਿਰ ਜਿਹੜਾ ਬੱਚਿਆਂ ਨੂੰ ਅਸੀਂ ਇਸ ਕਿਤਾਬ ਦੇ ਵਿੱਚੋਂ ਗੁਰਮਤਿ ਪ੍ਰਸ਼ਨੋੱਤਰੀ ਜਿਹੜਾ ਆ ਉਹ ਮੁਕਾਬਲਾ ਕਰਵਾ ਦਿੰਦੇ ਆ। ਇਸ ਤੋਂ ਇਲਾਵਾ ਕੈਂਪ ਦੇ ਵਿੱਚ ਜਿੱਦਾਂ ਪਹਿਲੇ ਅਸੀਂ 3 ਕੁ ਦਿਨ ਕੋਸ਼ਿਸ਼ ਕਰਦੇ ਹਾਂ ਕਿ ਗੁਰ ਇਤਿਹਾਸ ਤੇ ਗੁਰਮਤਿ ਦੀ ਜਾਣਕਾਰੀ ਜਿਹੜੀ ਦਿੱਤੀ ਜਾਵੇ। ਇਹਦੇ ਨਾਲ ਹੀ ਇਹ ਸਾਡੇ ਨਾਲ ਇੱਕ ਵੀਰ ਹੁੰਦਾ ਆ, ਅਸੀਂ ਉਹ ਵੀਰ ਜਿਹੜਾ ਆ ਕੁਝ ਕੁ ਸਮਾਂ ਦਸਤਾਰ ਬੰਨ੍ਹਣੀ ਬੱਚਿਆਂ ਨੂੰ ਸਿਖਾਉਂਦਾ ਆ, ਫਿਰ ਗੱਤਕਾ ਜਿਹੜਾ ਆ ਨਾਲ ਸਿਖਾ ਦਿੰਦੇ ਆ। ਜੇਕਰ ਮੰਨ ਕੇ ਚੱਲੋ ਆਪਣੇ ਕੋਲ ਗੱਤਕਾ ਵਾਲਾ ਵੀਰ ਨਹੀਂ ਮਿਲਦਾ ਹੈਗਾ, ਕਿਉਂਕਿ ਕੋਸ਼ਿਸ਼ ਆਪਾਂ ਇਹ ਕਰਦੇ ਆ, ਸਾਡੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਸੇਵਾ ਵਾਲਾ ਵੀਰ ਹੀ ਸਾਨੂੰ ਮਿਲੇ, ਵੀ ਜਿਹੜਾ ਨਿਸ਼ਕਾਮ ਸੇਵਾ ਕਰ ਸਕਦਾ ਹੋਏ। ਸੋ ਦਸਤਾਰ ਬੰਨ੍ਹਣੀ ਜਿਹੜੀ ਆ ਉਹ ਅਸੀਂ ਪਿਛਲੇ 3-4 ਦਿਨ ਜਿਹੜੇ ਕੈਂਪ ਦੇ ਵਿੱਚ ਲਗਾਤਾਰ ਸਿਖਾਉਣੇ ਆ। ਦਸਤਾਰ ਦੇ ਨਾਲ ਦਮਾਲਾ ਹੋ ਜਾਂਦਾ ਏ, ਫਿਰ ਜੇ ਗੱਤਕੇ ਵਾਲਾ ਵੀਰ ਆ ਜਾਂਦਾ ਤੇ ਗੱਤਕਾ। ਇੱਕ ਦਿਨ ਅਸੀਂ ਸਾਡੇ ਕੋਲ ਪ੍ਰੋਜੈਕਟਰ ਹੈਗਾ ਏ, ਚਲੋ ਜੇਕਰ ਕਿਸੇ ਕੋਲ ਨਹੀਂ ਹੈਗਾ, ਪਰ ਜੇਕਰ ਤੁਹਾਡੇ ਕੋਲ ਹੈਗਾ ਆ, ਤੁਸੀਂ ਕੀ ਕਰ ਸਕਦੇ ਹੋ ਕਿ ਪਿੰਡ ਦੇ ਵਿੱਚ ਇੱਕ ਧਾਰਮਿਕ ਫਿਲਮ ਲਾ ਸਕਦੇ ਹੋ। ਇਸ ਤੋਂ ਇਲਾਵਾ ਕੁਝ ਅਸੀਂ ਵਿਰਾਸਤੀ ਗੁਰਮਤਿ ਐਕਟੀਵਿਟੀਆਂ ਕਰਵਾ ਦਿੰਦੇ ਆ, ਜਿੱਦਾਂ ਬੱਚਿਆਂ ਦੀਆਂ ਕੋਈ ਉਹਨਾਂ ਦੇ ਮਨੋਰੰਜਨ ਵਾਸਤੇ ਜਿਹੜੀਆਂ ਨੇ ਉਹ ਗਤੀਵਿਧੀਆਂ, ਐਕਟੀਵਿਟੀਆਂ ਜਿਹੜੀਆਂ ਨੇ ਉਹ ਕਰਵਾ ਦਿੰਦੇ ਆ। ਇਹ ਕਿਤਾਬਾਂ ਜਿਹੜੀਆਂ ਨੇ, ਇਹ ਕਿਤਾਬ ਜਿਹੜੀ ਧਰਮ ਪ੍ਰਚਾਰ ਕਮੇਟੀ ਦੁਆਰਾ ਛਾਪੀ ਗਈ ਹੈ ਤੇ ਬਿਲਕੁਲ ਫ੍ਰੀ ਹੈ, ਭੇਟਾ ਰਹਿਤ ਹੈ। ਤੁਸੀਂ ਵੱਡੀ ਪੱਧਰ ਤੇ ਇਸ ਕਿਤਾਬ ਨੂੰ ਆਪਣੇ ਪਿੰਡ ਦੇ ਪੰਚ ਸਰਪੰਚ ਜਾਂ ਤੁਸੀਂ ਆਪਣੇ ਇਲਾਕੇ ਦੇ ਮੈਂਬਰ ਦੇ ਨਾਲ ਗੱਲਬਾਤ ਕਰਕੇ ਧਰਮ ਪ੍ਰਚਾਰ ਕਮੇਟੀ ਦੇ ਦਫ਼ਤਰ ਤੋਂ ਤੁਸੀਂ ਇਹਨੂੰ ਵੱਡੀ ਮਾਤਰਾ ਦੇ ਵਿੱਚ ਗਿਣਤੀ ਦੇ ਰੂਪ 'ਚ ਲੈ ਸਕਦੇ ਹੋ। ਫਿਰ ਧਰਮ ਪ੍ਰਚਾਰ ਕਮੇਟੀ ਵੱਲੋਂ ਇਹ ਇੱਕ ਜਿਹੜਾ ਕੈਂਪ ਆ, ਕੈਂਪ ਦੇ ਜਿਹੜੇ ਉਹ ਸਾਨੂੰ ਮੈਡਲ ਮਿਲ ਜਾਂਦੇ ਆ, ਅਸੀਂ ਤੇ ਫਿਰ ਬੱਚਿਆਂ ਨੂੰ ਅਖੀਰ ਤੇ ਜਿਹੜੇ ਆ ਉਹ ਸਾਰੇ ਬੱਚੇ ਜਿੰਨੇ ਹੁੰਦੇ ਆ ਉਹਨਾਂ ਨੂੰ ਮੈਡਲਾਂ ਦੇ ਨਾਲ ਸਨਮਾਨਿਤ ਕਰ ਦਿੰਦੇ ਆ। ਫਿਰ ਕੁਛ ਕੁ ਅਸੀਂ ਕਿਤਾਬਾਂ, ਜਿੱਦਾਂ ਇਹ ਕਿਤਾਬ ਹੋ ਗਈ, ਇਸ ਤੋਂ ਇਲਾਵਾ ਹੋਰ ਕਲੈਕਸ਼ਨ ਕਰਕੇ ਰੱਖੀਆਂ ਹੋਈਆਂ ਨੇ। ਤੇ ਜਿੱਦਾਂ ਇੱਕ ਅਸੀਂ ਕੈਂਪ ਦੇ ਵਿੱਚ ਕੋਸ਼ਿਸ਼ ਕਰਦੇ ਹਾਂ, ਇਹ ਇੱਕ ਸਿੱਖ ਰਹਿਤ ਮਰਿਆਦਾ ਸਭ ਤੋਂ ਪਹਿਲਾਂ ਜ਼ਰੂਰੀ ਹੈ। ਬੱਚਿਆਂ ਨੂੰ ਇਹਦੀ ਅਸੀਂ ਜਾਣਕਾਰੀ ਦਿੰਦੇ ਹਾਂ ਕਿ ਸਾਡੀ ਸਿੱਖ ਰਹਿਤ ਮਰਿਆਦਾ ਸਾਨੂੰ ਕੀ ਸਮਝਾਉਂਦੀ ਆ, ਕੀ ਕੀ ਕੁਛ ਹੈਗਾ ਇਹਦੇ ਵਿੱਚ ਤੇ ਕਿਹੜੇ ਕਿਹੜੇ ਕੰਮ ਕਰਨ ਦੀ ਤੇ ਨਾ ਕਰਨ ਦੀ ਸਾਨੂੰ ਮਨਾਹੀ ਜਿਹੜੀ ਕੀਤੀ ਗਈ ਹੈ। ਇਹ ਸਾਡਾ ਜਿਹੜਾ ਸਿੱਖ ਰਹਿਤ ਮਰਿਆਦਾ, ਇਹ ਵੀ ਬਿਲਕੁਲ ਫ੍ਰੀ ਹੈ ਤੇ ਧਰਮ ਪ੍ਰਚਾਰ ਕਮੇਟੀ ਦੁਆਰਾ ਸਾਨੂੰ ਮਿਲਦੀ ਹੈ। ਇੱਕ ਅਸੀਂ ਸੁਚਿੱਤਰ ਕਿਤਾਬਾਂ, ਸੁਚਿੱਤਰ ਕਿਤਾਬਾਂ ਧਰਮ ਪ੍ਰਚਾਰ ਕਮੇਟੀ ਵੱਲੋਂ ਕੁਛ ਕੁ ਛਾਪੀਆਂ ਗਈਆਂ ਨੇ, ਉਹ ਅਸੀਂ ਜਿਹੜੀਆਂ ਨਾਲ ਰੱਖਦੇ ਹਾਂ, ਜਿੱਦਾਂ ਸਾਕਾ ਚਮਕੌਰ ਸਾਹਿਬ ਹੋ ਗਈ ਵੱਡੇ ਸਾਹਿਬਜ਼ਾਦਿਆਂ ਦੀ। ਇਸ ਤੋਂ ਇਲਾਵਾ ਨਿੱਕੀਆਂ ਜਿੰਦਾਂ ਵੱਡਾ ਸਾਕਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਸੁਚਿੱਤਰ ਸਾਖੀ, ਇਹ ਵੀ ਅਸੀਂ ਜਿਹੜਾ ਆ ਨਾਲ ਇੱਕ ਕਲੈਕਸ਼ਨ ਕਰਕੇ ਰੱਖੀ ਹੋਈ ਹੈ। ਲਾਸਟ ਤੇ ਜਦੋਂ ਸਾਡਾ ਕੈਂਪ ਖਤਮ ਹੁੰਦਾ ਤੇ ਕੈਂਪ ਦੇ ਵਿੱਚ ਫਿਰ ਇਹਨਾਂ ਸਾਰੀਆਂ ਕਿਤਾਬਾਂ ਨੂੰ ਅਸੀਂ ਤੇ ਸੋਹਣੇ ਸੋਹਣੇ ਲਿਫਾਫਿਆਂ ਦੇ ਵਿੱਚ ਜਾਂ ਪੈਕ ਕਰਕੇ ਤੇ ਬੱਚਿਆਂ ਨੂੰ ਗਿਫਟ ਰੂਪ ਦੇ ਵਿੱਚ ਇਹ ਕਿਤਾਬਾਂ ਜਿਹੜੀਆਂ ਨੇ ਦਿੰਨੇ ਆ। ਬਾਬਾ ਬੰਦਾ ਸਿੰਘ ਬਹਾਦਰ। ਇੱਕ ਇਹ ਕਿਤਾਬ ਹੈਗੀ ਹੈ ਗੁਰਮੁਖੀ ਅੱਖਰ ਅਭਿਆਸ ਮਾਲਾ, ਮੈਂ ਇਹਦੇ ਬਾਰੇ ਥੋੜਾ ਦੱਸ ਦਵਾਂ। ਇਹ ਹੈਗੀ ਹੈ ਗੁਰਮੁਖੀ ਅੱਖਰ ਅਭਿਆਸ ਮਾਲਾ। ਇਹ ਕਿਤਾਬ ਵੀ ਧਰਮ ਪ੍ਰਚਾਰ ਕਮੇਟੀ ਦੁਆਰਾ ਫ੍ਰੀ ਛਾਪੀ ਗਈ ਹੈ। ਇਹ ਸਾਡੇ ਕੋਲ ਸਾਰੇ ਤਰ੍ਹਾਂ ਦੇ ਬੱਚੇ ਆਉਣਗੇ। ਮੰਨ ਲਓ ਇਹ ਨਹੀਂ ਹੈਗਾ, ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਕਤਰਾ ਜਾਂਦੇ ਆ ਵੀ ਬਹੁਤ ਛੋਟੇ ਬੱਚਿਆਂ ਨੂੰ ਅਸੀਂ ਕੀ ਕਰਾ ਸਕਦੇ ਹਾਂ, ਕੀ ਪੜ੍ਹਾ ਸਕਦੇ ਹਾਂ, ਵੀ ਇਹ ਤਾਂ ਕਈ ਵਾਰੀ ਡਿਸਟਰਬੈਂਸ ਕਰਦੇ ਆ, ਜਾਂ ਕਈ ਵਾਰੀ ਸਾਡੇ ਵੀਰਾਂ ਭੈਣਾਂ ਦੀ ਇਹ ਖੁਆਇਸ਼ ਹੁੰਦੀ ਕਿ ਕੈਂਪ ਅਸੀਂ ਉਹਨਾਂ ਬੱਚਿਆਂ ਦਾ ਲਾਵਾਂਗੇ ਜਿਹੜੇ ਵੱਡੀ ਉਮਰ ਦੇ ਬੱਚੇ ਹੋਣ, ਘੱਟੋ ਘੱਟ ਪੰਜਵੀਂ ਛੇਵੀਂ ਦੇ। ਨਹੀਂ, ਸਾਡੇ ਕੋਲ ਬੱਚੇ ਆਉਂਦੇ ਜਿੱਦਾਂ UKG, LKG, first class, second class, nursery ਦੇ ਆਉਂਦੇ ਆ, ਉਹਨਾਂ ਲਈ ਇਹ ਅਸੀਂ ਇਹ ਕਿਤਾਬ ਲੈ ਕੇ ਜਾਂਦੇ ਆ। ਇਹ ਵੀ ਧਰਮ ਪ੍ਰਚਾਰ ਕਮੇਟੀ ਦੁਆਰਾ ਫ੍ਰੀ ਹੈ। ਇਹ ਜਿੰਨੀਆਂ ਕਿਤਾਬਾਂ ਜਿਹੜੀਆਂ ਨੇ, ਇਹ ਸਾਰੀਆਂ ਧਰਮ ਪ੍ਰਚਾਰ ਕਮੇਟੀ ਵੱਲੋਂ ਫ੍ਰੀ ਛਾਪੀਆਂ ਗਈਆਂ ਨੇ। ਤੁਸੀਂ ਕਲੈਕਸ਼ਨ ਕਰਕੇ ਵੱਡੀ ਮਾਤਰਾ ਦੇ ਵਿੱਚ ਆਪਣੇ ਮੈਂਬਰ ਤੇ ਪੰਚ ਸਰਪੰਚ ਦੇ ਸਹਿਯੋਗ ਦੇ ਨਾਲ ਇਹ ਕਿਤਾਬਾਂ ਨੂੰ ਤੁਸੀਂ ਦਫ਼ਤਰੋਂ ਮੰਗਾ ਸਕਦੇ ਹੋ। ਇਹ ਹੁਣ ਗੁਰਮੁਖੀ ਅੱਖਰ ਅਭਿਆਸ ਮਾਲਾ ਦੇ ਵਿੱਚ ਅਸੀਂ ਜਿੱਦਾਂ ਬੱਚੇ ਨੂੰ ਕਿਤਾਬ ਦੇ ਦਿੰਨੇ ਆ, ਕਿਤਾਬ ਦੇ ਵਿੱਚ ਅਸੀਂ ਕੰਮ ਦੇ ਦਿੰਨੇ ਆ ਕਿ ਉਹਨੇ ਪਹਿਲਾ ਪੇਜ ਜਿਹੜਾ ਘਰੋਂ ਭਰ ਕੇ ਲਿਆਉਣਾ। ਉਹਦੇ ਨਾਲ ਨਾਲ ਅਸੀਂ ਉਹਨੂੰ ਇਹ ਦੱਸਦੇ ਆ ਕਿ ਊੜਾ ਊਠ ਹੀ ਨਹੀਂ ਹੁੰਦਾ, ਊੜਾ ਉਦਾਸੀ ਵੀ ਹੁੰਦਾ ਏ। ਇਸੇ ਤਰ੍ਹਾਂ ਐੜਾ ਅਕਾਲ ਤਖਤ, ਈੜੀ ਇਸ਼ਨਾਨ, ਸੱਸਾ ਸੇਵਾ ਤੇ ਹਾਹਾ ਹਰਮੰਦਰ ਸਾਹਿਬ।
ਸੋ ਇਹ ਕਿਤਾਬ ਜਿਹੜੀ ਆ ਅਸੀਂ UKG, LKG, first, second class ਤੱਕ ਦੇ, ਮਤਲਬ ਜਿਹੜੇ ਬੱਚੇ ਗੁਰਮੁਖੀ ਲਿਖਣਾ ਜਾਣਦੇ ਆ ਜਾਂ ਅਜੇ ਸਿੱਖ ਰਹੇ ਆ, ਥੋੜ੍ਹਾ ਬਹੁਤਾ ਕਰਦੇ ਆ, ਉਹਨਾਂ ਲਈ ਇਹ ਕਿਤਾਬ ਬੜੀ ਲਾਹੇਵੰਦ ਹੈ। ਸੋ ਇਹ ਸਾਰੀਆਂ ਕਿਤਾਬਾਂ ਦਾ ਸੈੱਟ ਜਿਹੜਾ ਆ, ਇਹ ਇੱਕ ਅਸੀਂ ਬਣਾਇਆ ਹੋਇਆ ਹੈ ਤੇ ਅਸੀਂ ਬੱਚਿਆਂ ਨੂੰ ਦਿੰਨੇ ਆ ਤੇ ਇਹ ਫ੍ਰੀ ਜਿਹੜੀਆਂ ਨੇ ਧਰਮ ਪ੍ਰਚਾਰ ਕਮੇਟੀ ਵੱਲੋਂ ਮਿਲਦੀਆਂ ਨੇ। ਸੋ ਕੁਝ ਕਿਤਾਬਾਂ, ਜਿਵੇਂ ਕੁਝ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੀਆਂ ਕਿਤਾਬਾਂ ਬੜੀਆਂ ਸੋਹਣੀਆਂ ਤੇ ਡਿਜ਼ਾਈਨ ਕੀਤੀਆਂ ਹੁੰਦੀਆਂ ਨੇ, ਪਰ ਉਹ ਮਹਿੰਗੀਆਂ ਹੁੰਦੀਆਂ ਨੇ। ਉਹ ਆਪਾਂ ਵੱਡੀ ਮਾਤਰਾ ਦੇ ਵਿੱਚ ਬੱਚਿਆਂ ਨੂੰ ਦੇ ਨਹੀਂ ਸਕਦੇ। ਸਾਡੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਨਿਸ਼ਕਾਮ ਤੌਰ ਤੇ ਕੰਮ ਕਰਨ ਦੀ ਕੋਸ਼ਿਸ਼ ਕਰੀਏ, ਵੀ ਸਾਨੂੰ ਜਿਹੜਾ ਆ ਉਹ ਕਿਸੇ ਪਾਸੋਂ ਕੋਈ ਸਹਾਇਤਾ ਜਿਹੜੀ ਆ ਉਹ ਘੱਟ ਲੈਣੀ ਪਵੇ ਜਾਂ ਖਰਚਾ ਘੱਟ ਕਰਨਾ ਪਵੇ। ਸੋ ਇਹ ਜਿਹੜੀਆਂ ਪੰਜ ਛੇ ਕਿਤਾਬਾਂ ਨੇ, ਇਸ ਤੋਂ ਇਲਾਵਾ ਹੋਰ ਵੀ ਹੈਗੀਆਂ ਨੇ ਧਰਮ ਪ੍ਰਚਾਰ ਕਮੇਟੀ ਵੱਲੋਂ ਜਿਹੜੀਆਂ ਸਾਨੂੰ ਫ੍ਰੀ ਮਿਲ ਸਕਦੀਆਂ ਨੇ। ਉਹਨਾਂ ਦਾ ਇੱਕ ਕੈਲੰਡਰ ਹੁੰਦਾ ਏ, ਉਸ ਕੈਲੰਡਰ ਦੇ ਪਿੱਛੇ, ਮੇਰੇ ਕੋਲ ਹੁਣ ਮੌਜੂਦ ਨਹੀਂ ਹੈਗਾ, ਨਹੀਂ ਤੇ ਮੈਂ ਤੁਹਾਨੂੰ ਦਿਖਾ ਦੇਣਾ ਸੀ। ਉਹਦੇ ਪਿੱਛੇ ਇੱਕ ਲਿਸਟ ਬਣੀ ਹੁੰਦੀ ਹੈ ਧਰਮ ਪ੍ਰਚਾਰ ਕਮੇਟੀ ਵੱਲੋਂ ਕਿ ਤੁਹਾਨੂੰ ਇਹ ਕਿਤਾਬਾਂ ਜਿਹੜੀਆਂ ਨੇ ਸਾਰੀਆਂ ਉਹ, ਤੁਸੀਂ ਉਹ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਧਰਮ ਪ੍ਰਚਾਰ ਕਮੇਟੀ ਵੱਲੋਂ ਮਿਲਦੀਆਂ ਨੇ ਤੇ ਤੁਸੀਂ ਉਹ ਵੱਡੀ ਮਾਤਰਾ ਦੇ ਵਿੱਚ ਜੇਕਰ ਕੈਂਪ ਲਾਉਣਾ ਆ ਪਿੰਡ ਦੇ ਵਿੱਚ ਤੇ ਤੁਸੀਂ ਉਹਨੂੰ ਲਾ ਸਕਦੇ ਹੋ। ਦੂਜਾ ਸਵਾਲ ਇਹ ਕਈ ਵਾਰੀ ਪੁੱਛਿਆ ਗਿਆ ਕਿ ਜਿਹੜਾ ਇਹ ਗੁਰਮਤਿ ਕੈਂਪ ਆ, ਇਹ ਸਿਰਫ ਤੇ ਸਿਰਫ ਮਤਲਬ ਜਿਹੜੀਆਂ ਜੂਨ ਦੀਆਂ ਛੁੱਟੀਆਂ ਹੁੰਦੀਆਂ ਨੇ, ਕੀ ਸਿਰਫ ਉਦੋਂ ਲਾਇਆ ਜਾ ਸਕਦਾ ਹੈ ਜਾਂ ਜਿੱਦਾਂ ਠੰਡ ਦੀਆਂ ਛੁੱਟੀਆਂ ਹੁੰਦੀਆਂ ਨੇ ਉਦੋਂ ਲਾਇਆ? ਨਹੀਂ, ਸਾਡਾ ਹੁਣ ਜਿੱਦਾਂ ਗੁਰਮਤਿ ਕੈਂਪ ਅਸੀਂ ਇੱਕ ਪਿੰਡ ਦੇ ਵਿੱਚ ਲਾ ਰਹੇ ਹਾਂ, ਪਿੰਡ ਸ਼ਮਲਾ ਨਾਭੇ ਵਿੱਚ। ਉੱਥੇ ਹੁਣ ਕੀ ਅਸੀਂ ਕੈਂਪ ਦਾ ਜਿਹੜਾ ਸਾਡਾ ਨਿਯਮ ਆ, ਜਿੱਦਾਂ ਬੱਚਿਆਂ ਨੂੰ ਛੁੱਟੀ 3 ਵਜੇ ਹੱਦ ਜਿਹੜੇ ਬੱਚੇ ਉਹ ਘਰੇ ਆ ਜਾਂਦੇ ਆ, ਘੰਟਾ ਰੈਸਟ ਕਰਦੇ ਆ। ਅਸੀਂ ਟਾਈਮਿੰਗ ਕੀ ਰੱਖੀ ਆ ਰੋਜ਼ਾਨਾ ਦੀ, ਜਿੱਦਾਂ 4 ਵਜੇ ਤੋਂ ਲੈ ਕੇ 5:30 ਵਜੇ ਤੱਕ ਸਿਰਫ 1.5 ਘੰਟਾ, ਕਿਉਂਕਿ ਜ਼ਿਆਦਾ ਸਮਾਂ ਅਸੀਂ ਬੱਚਿਆਂ ਨੂੰ ਬਿਠਾ ਵੀ ਨਹੀਂ ਸਕਦੇ। ਸੋ 1.5 ਘੰਟਾ ਜਿਹੜਾ ਅਸੀਂ ਹਰ ਰੋਜ਼ ਦਾ 10 ਦਿਨਾਂ ਦਾ ਕੈਂਪ ਅਸੀਂ ਰੱਖਿਆ ਹੁੰਦਾ ਹੈ। ਮਤਲਬ ਜੇ ਛੁੱਟੀ ਆ ਜਾਂਦੀ, ਜਿੱਦਾਂ ਮੰਨ ਕੇ ਚਲੋ ਅੱਜ ਸ਼ਨੀਵਾਰ ਤੇ ਐਤਵਾਰ 2 ਦਿਨਾਂ ਦੀ ਲਗਾਤਾਰ ਛੁੱਟੀ ਆ ਗਈ ਹੈ, ਫਿਰ ਅਸੀਂ ਕੀ ਕਰਦੇ ਹਾਂ ਕਿ ਦਿਨ ਜਿਹੜਾ ਹੈ ਦਿਨੇ ਰੱਖ ਲੈਂਦੇ ਹਾਂ, ਉਹ ਬੱਚਿਆਂ ਦੇ ਨਾਲ ਸਲਾਹ ਕਰਕੇ ਕਿ ਆਪਾਂ ਦਿਨੇ ਆਈਏ ਜਾਂ ਅਗਲੇ ਦਿਨ ਕਿਵੇਂ ਆਈਏ, ਉਹ ਫਿਰ ਅਸੀਂ ਬੱਚਿਆਂ ਤੇ ਸਾਰੇ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਹੁੰਦੇ ਆ ਉਹਨਾਂ ਨਾਲ ਸਲਾਹ ਕਰ ਲੈਂਦੇ ਹਾਂ। ਸਲਾਹ ਕਰਨ ਤੋਂ ਬਾਅਦ ਜਿੱਦਾਂ ਅੱਜ ਦਿਨੇ ਅਸੀਂ ਕੈਂਪ ਲਾਇਆ, 2 ਘੰਟੇ ਸਮਾਂ ਵਧਾ ਦਿੰਦੇ ਆ ਕਿ ਅੱਜ ਚਲੋ ਛੁੱਟੀ ਹੈਗੀ ਆ ਤੇ ਬੱਚੇ ਵੀ ਪੂਰੇ ਚਾਅ ਨਾਲ ਆਉਂਦੇ ਆ। ਫਿਰ ਬੱਚਿਆਂ ਦੀਆਂ ਨਾਲ ਨਾਲ ਅਸੀਂ ਐਕਟੀਵਿਟੀਆਂ ਤੇ ਗਤੀਵਿਧੀਆਂ ਕਰਾਉਂਦੇ ਰਹਿੰਦੇ। ਉਹਦੇ ਨਾਲ ਫਿਰ ਇਹ ਹੁੰਦਾ ਹੈ ਕਿ ਬੱਚੇ ਵੀ ਜਿਹੜੇ ਆ ਉਹ ਪੂਰੇ ਚਾਅ ਦੇ ਨਾਲ ਕੈਂਪ ਦੇ ਵਿੱਚ ਉਤਸ਼ਾਹ ਦੇ ਨਾਲ ਆਉਂਦੇ ਆ। ਫਿਰ ਕੈਂਪ ਦੇ ਵਿੱਚ ਅਸੀਂ ਕੁਝ ਇਵੈਂਟ ਜਿੱਦਾਂ ਪੇਂਟਿੰਗ ਰੱਖ ਲੈਂਦੇ ਆ ਕਿ ਇੱਕ ਪੇਂਟਿੰਗ ਬੱਚੇ ਵੀ ਲਾਸਟ ਤੇ ਇੱਕ ਗੁਰਮਤਿ ਨਾਲ ਸੰਬੰਧਿਤ ਜਾਂ ਕੁਝ ਸਲੋਗਨ ਲਿਖ ਲੈਂਦੇ ਨੇ ਤੇ ਜਾਂ ਮਤਲਬ ਜਿੱਦਾਂ ਨਿਸ਼ਾਨ ਸਾਹਿਬ ਜਾਂ ਕਿਸੇ ਸ਼ਸਤਰ ਦੀ ਕੋਈ ਪੇਂਟਿੰਗ ਬਣਾ ਲੈਂਦੇ ਨੇ ਤੇ ਫਸਟ, ਸੈਕਿੰਡ, ਥਰਡ ਪ੍ਰਾਈਜ਼ ਬੱਚਿਆਂ ਨੂੰ ਕੱਢ ਦਿੰਦੇ ਆ। ਇਸ ਤੋਂ ਇਲਾਵਾ ਜਿੱਦਾਂ ਕਵਿਤਾ ਮੁਕਾਬਲਾ ਹੋ ਗਿਆ, ਕਵੀਸ਼ਰੀ ਗਾਇਨ ਹੋ ਗਿਆ, ਬੱਚਿਆਂ ਨੂੰ ਆਪ ਦੇ ਦਿੰਦੇ ਆ ਕਵਿਤਾਵਾਂ ਕਿ ਤੁਸੀਂ ਇਹ ਤਿਆਰ ਕਰ ਲਵੋ ਜਾਂ ਤੁਹਾਡੇ ਕੋਲ ਕੋਈ ਹੈਗੀਆਂ ਨੇ ਗੁਰਮਤਿ ਨਾਲ ਸੰਬੰਧਿਤ, ਇਤਿਹਾਸ ਨਾਲ ਸੰਬੰਧਿਤ, ਤੇ ਉਹ ਕਵਿਤਾਵਾਂ ਜਿਹੜੀਆਂ ਨੇ ਬੱਚੇ ਉਹ ਤਿਆਰ ਕਰਦੇ ਆ। ਇਸ ਤੋਂ ਇਲਾਵਾ ਇੱਕ ਅਸੀਂ ਕੈਂਪ, ਜਿਹੜਾ ਕੈਂਪ ਦੇ ਵਿੱਚ ਮੇਨ ਤੇ ਮੁੱਖ ਇਵੈਂਟ ਸਾਡਾ ਹੁੰਦਾ, ਉਹ ਹੁੰਦਾ ਗੁਰਮਤਿ ਪ੍ਰਸ਼ਨੋੱਤਰੀ ਮੁਕਾਬਲਾ। ਉਹ ਤੁਹਾਨੂੰ ਪਹਿਲੇ ਨੰਬਰ ਤੇ ਕਿਤਾਬ ਦਿਖਾਈ ਆ।
ਆਓ ਗੁਰ ਇਤਿਹਾਸ ਜਾਣੀਏ। ਪਹਿਲਾਂ ਬੱਚਿਆਂ ਨੂੰ ਅਸੀਂ ਉਸ ਨਾਲ ਨਾਲ ਸਮਝਾਉਂਦੇ ਹਾਂ, ਸਮਝਾਉਣ ਦੇ ਨਾਲ ਨਾਲ ਫਿਰ ਅਸੀਂ ਉਹਨੂੰ ਦੱਸ ਦਿੰਦੇ ਹਾਂ। ਸੰਥਿਆ ਅਸੀਂ ਇਹਨਾਂ 10 ਦਿਨਾਂ ਦੇ ਵਿੱਚ ਬੱਚਿਆਂ ਨੂੰ ਤਾਂ ਨਹੀਂ ਕਰਾ ਪਾਉਂਦੇ, ਕਾਰਨ ਉਹਦਾ ਇਹ ਹੁੰਦਾ ਕਿਉਂਕਿ ਸਮਾਂ ਸੰਥਿਆ ਲਈ ਲੰਮਾ ਚਾਹੀਦਾ ਹੁੰਦਾ ਤੇ ਸਮਾਂ ਸਾਡੇ ਕੋਲ ਵੀ, ਅਸੀਂ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਬੱਚਿਆਂ ਦੇ ਨਾਲ ਸਾਂਝ ਪਾਉਣ ਲਈ ਜਾਂਦੇ ਹਾਂ। ਸੋ ਇਹ ਜਿਹੜਾ ਆ ਅਸੀਂ ਕੈਂਪ ਦੇ ਵਿੱਚ ਇਵੈਂਟ ਰੱਖਦੇ ਹਾਂ। ਇੱਕ ਦਸਤਾਰ ਮੁਕਾਬਲਾ ਹੁੰਦਾ ਏ, ਬੱਚਿਆਂ ਨੂੰ ਜਿੱਦਾਂ ਦਸਤਾਰ ਬੰਨ੍ਹਣੀ ਸਿਖਾਉਣੇ ਆ, ਤੇ ਸੁੰਦਰ ਦਸਤਾਰ ਮੁਕਾਬਲਾ ਸਾਡਾ ਅਖੀਰਲੇ ਦਿਨ ਜਿਹੜਾ ਹੁੰਦਾ ਏ ਤੇ ਫਸਟ, ਸੈਕਿੰਡ, ਥਰਡ ਬੱਚਿਆਂ ਨੂੰ ਕੱਢ ਕੇ ਉਹਨਾਂ ਨੂੰ ਸਨਮਾਨਿਤ ਕਰ ਦਿੰਦੇ ਆ। ਬੱਚਿਆਂ ਦੇ ਜਿਹੜੇ ਮੋਮੈਂਟੋ, ਉਹਨਾਂ ਤੇ ਕੋਈ ਬਹੁਤਾ ਖਰਚਾ ਨਹੀਂ ਆਉਂਦਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੇ ਪਿੰਡ ਵਾਲੇ ਸਾਨੂੰ ਥੋੜ੍ਹਾ ਬਹੁਤਾ ਸਹਿਯੋਗ ਕਰ ਦੇਣ ਤੇ ਉਹ ਆਪਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਹੇਠਾਂ ਬੱਚਿਆਂ ਵਾਸਤੇ ਕੁਝ ਮੋਮੈਂਟੋ ਬਣਾ ਲਿਆਉਂਦੇ ਨੇ ਤੇ ਉਹ ਮੋਮੈਂਟੋ ਜਿਹੜੇ ਆ ਅਸੀਂ ਬੱਚਿਆਂ ਨੂੰ ਦੇ ਕੇ ਉਹਨਾਂ ਨਾਲ ਬੱਚਿਆਂ ਦੇ ਵਿੱਚ ਚਾਅ ਤੇ ਉਤਸ਼ਾਹ ਜਿਹੜਾ ਬਣਿਆ ਰਹਿੰਦਾ ਏ। ਤੇ ਜਿਹੜਾ ਆ ਗਿਆ ਕਿ ਕੈਂਪ ਸਾਨੂੰ ਕਿਹੜੇ ਵਾਰ ਤੇ ਕਿਹੜੇ ਦਿਨ ਲਾਉਣਾ ਚਾਹੀਦਾ, ਇਹਦਾ ਕੋਈ ਨਹੀਂ ਹੈਗਾ। ਤੁਸੀਂ ਜ਼ਰੂਰੀ ਨਹੀਂ ਕਿ ਛੁੱਟੀਆਂ ਦੇ ਵਿੱਚ ਹੀ ਲਾਉਣੇ ਆ। ਜਿੱਦਾਂ ਹੁਣ ਵਰਕਿੰਗ ਡੇ ਚੱਲ ਰਹੇ ਆ, ਸਾਰੇ ਸਕੂਲਾਂ ਦੇ ਸਕੂਲ ਲੱਗੇ ਹੋਏ ਨੇ। ਅਸੀਂ ਸ਼ਾਮ ਦਾ ਸਿਰਫ 1.5 ਘੰਟਾ ਲਗਾਤਾਰ ਯਾਨੀ ਕਿ ਹਰ ਰੋਜ਼ ਜਾਂਦੇ ਆ ਤੇ ਬੱਚੇ ਜਿਹੜੇ ਬੜੇ ਚਾਅ ਨਾਲ ਆਉਂਦੇ ਨੇ ਤੇ ਪਿੰਡ ਵਾਲੇ ਵੀ ਭੇਜਦੇ ਆ ਵੀ ਜ਼ਿਆਦਾ ਸਮਾਂ ਬੱਚਿਆਂ ਦਾ ਖਰਾਬ ਵੀ ਨਾ ਹੋਵੇ। ਸੋ ਇਹ ਜ਼ਰੂਰੀ ਨਹੀਂ ਹੈਗਾ ਕਿ ਇਕੱਲਾ ਅਸੀਂ ਛੁੱਟੀਆਂ ਦੇ ਵਿੱਚ ਹੀ ਬੱਚਿਆਂ ਦੇ ਜਿਹੜੇ ਕੈਂਪ ਲਾ ਸਕਦੇ ਹਾਂ। ਕੈਂਪ ਅਸੀਂ ਸਦਭਾਰ, ਭਾਵ ਕਿ ਕਿਹੜਾ ਮਰਜ਼ੀ ਦਿਨ ਵਾਰ ਹੋਵੇ, ਅਸੀਂ ਉਦੋਂ ਤੋਂ ਸ਼ੁਰੂ ਕਰ ਸਕਦੇ ਹਾਂ। ਇੱਕ ਆ ਜਾਂਦਾ ਸਲਾਈਡ ਸ਼ੋਅ ਬਾਰੇ ਸਵਾਲ ਆਇਆ ਸੀ, ਦੋ ਤਿੰਨ ਵੀਰਾਂ ਨੇ ਪੁੱਛਿਆ ਕਿ ਤੁਸੀਂ ਸਲਾਈਡ ਸ਼ੋਅ ਜਿਹੜਾ ਤਿਆਰ ਕੀਤਾ ਏ, ਤੁਸੀਂ ਉਹ ਮਤਲਬ ਸਲਾਈਡ ਸ਼ੋਅ ਕਿਵੇਂ ਤਿਆਰ ਹੈ ਤੇ ਉਹਦੇ ਵਿੱਚ ਤੁਸੀਂ ਕੀ ਦਿਖਾਉਂਦੇ ਹੋ ਤੇ ਪਿੰਡ ਦੇ ਲੋਕਾਂ ਨੂੰ ਕਿਸ ਤਰੀਕੇ ਨਾਲ ਦੱਸਦੇ ਹੋ। ਸਾਡਾ ਜਿਹੜਾ ਸਲਾਈਡ ਸ਼ੋਅ ਮੈਂ ਤਿਆਰ ਕੀਤਾ ਹੋਇਆ ਹੈ, ਉਹ ਅਰਦਾਸ ਤੇ ਕੀਤਾ ਹੋਇਆ ਹੈ। ਅਸੀਂ ਉਹਦਾ ਟਾਈਟਲ ਰੱਖਿਆ ਹੋਇਆ ਕਿ ਅਰਦਾਸ ਦੀ ਮਹੱਤਤਾ। ਉਹਦੇ ਵਿੱਚ ਜਿੱਦਾਂ ਅਸੀਂ ਇੱਕ ਛੋਟੀਆਂ-ਛੋਟੀਆਂ ਕੁਛ ਸਾਡੇ, ਵੈਸੇ ਤਾਂ ਸਾਡੇ ਫੋਟੋਆਂ ਨੂੰ ਨਹੀਂ ਮਨੌਤ, ਪਰ ਜਦੋਂ ਸਲਾਈਡ ਸ਼ੋਅ ਕਰਦੇ ਆ ਤੇ ਫਿਰ ਥੋੜ੍ਹਾ ਬਹੁਤਾ ਸੰਗਤ ਦਾ ਟਿਕਾਅ ਕਰਨ ਵਾਸਤੇ, ਉਹਨਾਂ ਨੂੰ ਇੱਕ ਲਗਾਅ, ਉਹਨਾਂ ਨੂੰ ਜੋੜੀ ਰੱਖਣ ਵਾਸਤੇ ਉਹ ਥੋੜ੍ਹੀਆਂ ਫੋਟੋਆਂ ਦੀ ਕਲੈਕਸ਼ਨ ਕੀਤੀ ਹੋਈ ਹੈ। ਉਹ ਫੋਟੋਆਂ ਜਿੱਦਾਂ ਅਰਦਾਸ ਦੇ ਵਿੱਚ ਸੈਕਿੰਡ ਪਹਿਰਾ ਆਉਂਦਾ ਏ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ, ਜੱਪੀਆਂ, ਤੱਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਹਾਈ। ਹੁਣ ਇਹਦੇ ਵਿੱਚ ਜਿਵੇਂ ਪੰਜ ਪਿਆਰੇ ਆ ਗਏ, ਚੌਂ ਸਾਹਿਬਜ਼ਾਦੇ ਆ ਗਏ, 40 ਮੁਕਤੇ ਆ ਗਏ, ਇਸੇ ਤਰ੍ਹਾਂ ਇੱਕ ਇੱਕ ਅੱਖਰ ਤੇ ਜਿਵੇਂ ਜਿਵੇਂ ਜਿਹੜੇ ਜਿਹੜੇ ਦੀ ਜ਼ਿਕਰ ਆਉਂਦਾ ਆ, ਉਹਦਾ ਅਸੀਂ ਵਿਸਥਾਰ ਸਹਿਤ ਉੱਥੇ ਰੋਕ ਕੇ ਫਿਰ ਪੂਰੀ ਜਾਣਕਾਰੀ ਦਿੰਨੇ ਆ ਕਿ ਸਾਡੀ ਅਰਦਾਸ ਜਿਹੜੀ ਆ ਉਹ ਅਜਿਹੀ ਨਹੀਂ ਬਣੀ, ਇਹਦੇ ਪਿੱਛੇ ਬਹੁਤ ਵੱਡਾ ਮਹੱਤਵ ਹੈ। ਸੋ ਇੱਕ ਤਾਂ ਸਾਰੇ ਬੱਚੇ ਸਾਡੇ ਇਤਿਹਾਸ ਦੇ ਨਾਲ ਜੁੜ ਜਾਂਦੇ ਨੇ। ਸੋ ਉਹ ਸਲਾਈਡ ਸ਼ੋਅ ਵਾਸਤੇ ਸਾਨੂੰ ਇੱਕ ਪ੍ਰੋਜੈਕਟਰ ਦੀ ਲੋੜ ਪੈਂਦੀ ਹੈ। ਸੋ ਜਿਵੇਂ ਕਿ ਅਸੀਂ ਸਕੂਲ ਦਾ ਵਰਤ ਲਿਆ, ਸਾਡਾ ਪਰਿਵਾਰ ਸਕੂਲ ਦਾ ਬਹੁਤ ਵਧੀਆ ਹੈ, ਸੋ ਸਾਨੂੰ ਆਗਿਆ ਮਿਲੀ ਹੋਈ ਹੈ, ਅਸੀਂ ਚਲੋ ਪਿੰਡ-ਪਿੰਡ ਜਾ ਕੇ ਜਿਹੜਾ ਆ ਪ੍ਰੋਜੈਕਟਰ ਦੇ ਜ਼ਰੀਏ ਇੱਕ ਸਲਾਈਡ ਸ਼ੋਅ ਤਿਆਰ ਕਰਕੇ ਤੇ ਉਹ ਅਸੀਂ ਜਿਹੜਾ ਆ ਪਿੰਡ ਦੇ ਲੋਕਾਂ ਦੇ ਨਾਲ ਸਾਂਝ ਪਾ ਲੈਂਦੇ ਤੇ ਇਤਿਹਾਸ ਦੇ ਨਾਲ। ਫਿਰ ਇੱਕ ਦੋ ਅਸੀਂ ਕਲੈਕਟ ਕੀਤੀਆਂ ਹੋਈਆਂ ਨੇ ਫਿਲਮਾਂ ਕਿ ਅਸੀਂ ਕੁਝ ਮਤਲਬ ਸ਼ਾਰਟ ਮੂਵੀਜ਼ ਨੇ, ਕੋਈ 20 ਮਿੰਟ ਦੀ, ਕੋਈ 10 ਮਿੰਟ ਦੀ ਹੈ, ਕਿ ਅਸੀਂ ਜਿਹੜਾ ਸ਼ੁਰੂ ਦੇ ਵਿੱਚ ਜਾਂ ਅੰਤ ਦੇ ਵਿੱਚ ਜਿਹੜਾ ਆ ਉਹ ਅਸੀਂ ਇਹਨੂੰ ਦਿਖਾ ਸਕਦੇ ਹਾਂ। ਸੋ ਗੁਰਮਤਿ ਕੈਂਪ ਜਿਹੜਾ ਆ ਹਰ ਗੁਰਸਿੱਖ ਆਪਣੇ ਵੀਰ ਲਾਵੇ।
ਜ਼ਰੂਰੀ ਨਹੀਂ ਹੈਗਾ ਕਿ ਅਸੀਂ ਸਿਰਫ ਵਿਚਾਰ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਜਿੱਦਾਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਇੱਕ ਸੈਮੀਨਾਰ ਹੁੰਦੇ ਨੇ, ਸੈਮੀਨਾਰਾਂ ਤੇ ਜਿਹੜੇ ਵਿਦਵਾਨ ਬੋਲਦੇ ਉਹ ਸਿਰਫ ਬੋਲਣ ਤੱਕ ਸੀਮਤ ਰਹਿ ਜਾਂਦੇ ਨੇ, ਪਰ ਅਮਲੀ ਤੌਰ ਤੇ ਜੇ ਅਸੀਂ ਕਹਿੰਦੇ ਹਾਂ ਕਿ ਸਾਡੀ ਸਿੱਖ ਕੌਮ ਨੂੰ ਵਾਕਈ ਕਿਸੇ ਪਾਸੋਂ ਲੱਗ ਰਹੀਆਂ ਨੇ, ਘੂਆਂ ਲੱਗ ਰਹੀਆਂ ਨੇ, ਕੋਈ ਖਤਰਾ ਜਾਪ ਰਿਹਾ ਹੈ, ਤੇ ਫਿਰ ਉਹਦਾ ਹੱਲ ਇਹੀ ਹੈ ਕਿ ਅਸੀਂ ਆਪਣੇ ਪਿੰਡ ਤੋਂ ਸ਼ੁਰੂ ਹੋਈਏ। ਜੇ ਆਪਣੇ ਪਿੰਡ ਤੋਂ ਕਰ ਸਕਦੇ ਹੋ, ਅਗਲੇ ਪਿੰਡ ਚਲੇ ਜਾਓ, ਦੂਜੇ ਪਿੰਡ ਚਲੇ ਜਾਓ। ਸੋ ਇਹ ਜਿਹੜਾ ਗੁਰਮਤਿ ਕੈਂਪ, ਗੁਰਮੁਖੀ ਕਲਾਸ ਜਿਹੜੀ ਹੈ, ਕੋਈ ਅੱਜ ਦੀ ਸ਼ੁਰੂ ਨਹੀਂ ਹੈ। ਇਹ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਦੁਆਰਾ ਕੀਤੀ ਹੋਈ ਇਹ ਕਲਾਸਾਂ, ਗੁਰਮੁਖੀ ਲਿਖਣ ਦਾ ਅਭਿਆਸ ਤੇ ਗੁਰਮਤਿ ਦਾ ਪ੍ਰਚਾਰ ਜਿਹੜਾ ਗੁਰੂ ਸਾਹਿਬ ਨੇ ਕੀਤਾ ਸੀ। ਸੋ ਆਪਾਂ ਕੋਸ਼ਿਸ਼ ਕਰੀਏ, ਕੋਈ ਵੀ ਵੀਰ ਅੰਮ੍ਰਿਤਧਾਰੀ ਕਰ ਸਕਦਾ ਏ। ਸੋ ਤੁਹਾਨੂੰ ਸਿਲੇਬਸ ਸਾਰਾ ਦੱਸ ਦਿੱਤਾ ਏ, ਔਖਾ ਇਹਦੇ 'ਚ ਕੁਝ ਨਹੀਂ ਹੈਗਾ ਵੀ ਜੇ ਤੁਸੀਂ, ਕਿਉਂਕਿ ਪਹਿਲਾਂ ਜੇ ਤੁਸੀਂ ਗੁਰਮਤਿ ਕੈਂਪ ਲਾਉਣਾ, ਥੋੜੀ ਜਿਹੀ ਤਿਆਰੀ ਤੁਹਾਨੂੰ ਪਹਿਲਾਂ ਕਰਨੀ ਪਵੇਗੀ, ਥੋੜਾ ਜਿਹਾ ਪੜ੍ਹਨਾ ਪਵੇਗਾ, ਉਹਨਾਂ ਚੀਜ਼ਾਂ ਬਾਰੇ ਜਾਣਨਾ ਪਵੇਗਾ ਵੀ ਅੱਜ ਅਸੀਂ ਬੱਚਿਆਂ ਨੂੰ ਇਹ ਦੱਸਣਾ ਤੇ ਇਹਦੇ ਬਾਰੇ ਸਾਨੂੰ ਪਹਿਲਾਂ ਪੜ੍ਹ ਕੇ ਜਾਣਾ ਪੈਣਾ, ਤਾਂ ਹੀ ਅਸੀਂ ਬੱਚਿਆਂ ਨੂੰ ਦੱਸ ਸਕਦੇ ਹਾਂ। ਸੋ ਸਾਰਾ ਜਿਹੜਾ ਸਾਡਾ ਕੈਂਪ ਆ, ਉਹ ਗੁਰਮਤਿ ਅਨੁਸਾਰ ਹੀ ਹੋਣਾ ਚਾਹੀਦਾ ਹੈ। ਉਹਦੇ ਵਿੱਚ ਸਾਡੇ ਵਿਚਾਰਾਂ ਪ੍ਰਤੀ ਸਾਨੂੰ ਕੋਈ ਦੁਬਿਧਾ ਨਹੀਂ ਹੋਣੀ ਚਾਹੀਦੀ। ਸਾਡਾ ਗੁਰਮਤਿ ਅਨੁਸਾਰ ਤੇ ਸਾਡੀ ਸਿੱਖ ਰਹਿਤ ਮਰਿਆਦਾ ਤੇ ਸਾਰਾ ਹੋਣਾ ਚਾਹੀਦਾ ਹੈ। ਇਹ ਕਿਤਾਬਾਂ ਮੈਂ ਫਿਰ ਤੁਹਾਨੂੰ ਇੱਕ ਵਾਰ ਦਿਖਾ ਦੇਵਾਂ, ਤੇ ਇਹ ਕਿਤਾਬਾਂ ਬਿਲਕੁਲ ਫ੍ਰੀ ਨੇ। ਜਿੱਦਾਂ ਇਹ ਆਓ ਗੁਰ ਇਤਿਹਾਸ ਜਾਣੀਏ, ਗੁਰਮਤਿ ਪ੍ਰਸ਼ਨੋੱਤਰੀ ਇਹਦੇ ਚ ਆ ਜਾਂਦਾ ਹੈ ਵੀ ਆਪਾਂ ਬੱਚਿਆਂ ਦਾ ਗੁਰਮਤਿ ਪ੍ਰਸ਼ਨੋੱਤਰੀ ਮੁਕਾਬਲਿਆਂ ਦੇ ਵਿੱਚੋਂ ਕਰਾ ਦਿੰਦੇ ਹਾਂ, ਸਵਾਲ ਜਵਾਬ ਸਾਰੇ ਬਣੇ ਹੋਏ ਆ ਤੇ ਇਹਨਾਂ ਦੇ ਵਿੱਚੋਂ ਹੀ ਸਾਰੀ ਸੰਗਤ ਦੇ ਸਾਹਮਣੇ ਅਖੀਰ ਤੇ ਜਿਹੜਾ ਆ ਉਹ ਅਸੀਂ ਕਰਦੇ ਆ। ਅਸੀਂ ਕੀ ਕਰਦੇ ਆ ਵੀ ਜਿੱਦਾਂ ਪਹਿਲੇ ਦਿਨ ਬੱਚੇ ਆ ਜਾਂਦੇ ਸਾਡੇ ਕੋਲ, 10 ਆਉਂਦੇ, 15 ਆਉਂਦੇ ਆ, ਇੱਕ ਤਾਂ ਕਿਤਾਬਾਂ ਜਦੋਂ ਦਿੰਨੇ ਆ ਤੇ ਬੱਚੇ ਹੋਰ ਆ ਜਾਂਦੇ ਆ। ਫਿਰ ਇੱਕ ਕੀ ਹੁੰਦਾ ਹੈ ਵੀ ਜਦੋਂ ਲਾਸਟ ਸਾਡਾ ਕੈਂਪ ਹੁੰਦਾ, ਸਾਡਾ ਮੇਨ ਹੁੰਦਾ ਹੈ ਕਿ ਅਸੀਂ ਬੱਚਿਆਂ ਨੂੰ ਕਹਿੰਦੇ ਆ ਵੀ ਦੇਖੋ, ਅਸੀਂ ਸਾਰੇ ਕੈਂਪ ਦੇ ਵਿੱਚ ਤੁਹਾਡੇ ਮਾਤਾ ਪਿਤਾ ਨੂੰ ਨਹੀਂ ਬੁਲਾਇਆ, ਪਰ ਲਾਸਟ ਜਿਹੜਾ ਅਖੀਰਲਾ ਦਿਨ ਹੁੰਦਾ, ਤੁਸੀਂ ਆਪਣੇ ਮਾਤਾ ਪਿਤਾ ਨੂੰ ਜ਼ਰੂਰ ਲੈ ਕੇ ਆਉਣਾ ਤਾਂ ਜੋ ਕੈਂਪ ਸਾਡਾ ਸਮਾਪਤੀ ਤੇ ਆ। ਫਿਰ ਉਹ ਲੈ ਕੇ ਆਉਂਦੇ ਆ, ਫਿਰ ਸਾਰਿਆਂ ਦੇ ਸਾਹਮਣੇ ਇਹ ਗੁਰਮਤਿ ਪ੍ਰਸ਼ਨੋੱਤਰੀ ਮੁਕਾਬਲਾ ਹੁੰਦਾ ਤੇ ਸਵਾਲ ਜਵਾਬ ਹੁੰਦੇ ਆ। ਫਿਰ ਗੁਰਮੁਖੀ ਅੱਖਰ, ਗਿਆਨਮਾਲਾ, ਇਹ ਤੁਸੀਂ ਫਸਟ, ਸੈਕਿੰਡ, UKG, LKG ਵਾਲੇ ਬੱਚਿਆਂ ਨੂੰ ਦੇ ਸਕਦੇ ਹੋ। ਹਰ ਰੋਜ਼ ਜਾ ਕੇ ਜਿੱਦਾਂ ਮੈਂ ਬੱਚਿਆਂ ਦੀ ਕੋਈ ਕਾਪੀ ਹੁੰਦੀ ਹੈ, ਕਰਕੇ ਆਉਂਦੇ ਨੇ, ਮੈਂ ਚੈੱਕ ਕਰਦਾ, ਸਾਈਨ ਕਰ ਦਿੰਦਾ ਕਿ ਹਾਂ ਬੱਚੇ ਨੂੰ ਲੱਗੇ ਕਿ ਹਾਂ ਵੀ ਸਾਡਾ ਕੰਮ ਜਿਹੜਾ ਕੀਤਾ ਹੋਇਆ ਚੈੱਕ ਆ। ਇਸ ਤੋਂ ਇਲਾਵਾ ਲਾਸਟ ਤੇ ਜੇਕਰ ਤੁਹਾਨੂੰ ਕੋਈ ਪ੍ਰਾਈਜ਼ ਨਹੀਂ ਮਿਲ ਰਹੇ, ਤੁਸੀਂ ਇਹ ਸੁਚਿੱਤਰ ਕਿਤਾਬਾਂ ਜਿੱਦਾਂ ਸਾਕਾ ਚਮਕੌਰ ਸਾਹਿਬ ਸਾਹਿਬਜ਼ਾਦਿਆਂ ਦੀ ਤੇ ਨਿੱਕੀਆਂ ਜਿੰਦਾਂ ਵੱਡਾ ਸਾਕਾ ਤੇ ਬਾਬਾ ਬੰਦਾ ਸਿੰਘ ਬਹਾਦਰ ਤੇ ਸਿੱਖ ਰਹਿਤ ਮਰਿਆਦਾ, ਇਸ ਤਰ੍ਹਾਂ ਕਲੈਕਟ ਕੀਤੀਆਂ ਹੋਈਆਂ ਕੁਝ ਪੰਜ ਛੇ ਕਿਤਾਬਾਂ ਦਾ ਇੱਕ ਸੈੱਟ ਬਣਾ ਕੇ ਤੁਸੀਂ ਅਖੀਰ ਤੇ ਬੱਚਿਆਂ ਨੂੰ ਸਨਮਾਨਿਤ ਕਰ ਸਕਦੇ ਹੋ। ਕੋਈ ਬਹੁਤਾ ਇਹਨਾਂ ਤੇ ਖਰਚਾ ਨਹੀਂ ਆਉਂਦਾ। ਆਓ ਘਰ ਘਰ ਦੇ ਵਿੱਚ ਅਸੀਂ ਗੁਰਮਤਿ ਕੈਂਪ, ਗੁਰਮਤਿ ਕਲਾਸਾਂ ਤੇ ਸਾਰਾ ਕਰੀਏ। ਸੋ ਇਤਨੀ ਕੁ ਜਾਣਕਾਰੀ ਤੁਹਾਨੂੰ ਜਿਹੜੀ ਸਾਂਝੀ ਕੀਤੀ ਹੈ, ਜੇ ਕੋਈ ਹੋਰ ਸਵਾਲ ਜਵਾਬ ਹੋਇਆ ਆਪਾਂ ਫਿਰ ਉਹਦੇ ਨਾਲ ਸਾਂਝਾ ਕਰ ਲਵਾਂਗੇ। ਸੋ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।